ਬਹੁਤ ਵੱਡੀ ਖਬਰ ਆ, ਜਿਵੇਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਫੇਰ ਤੋਂ ਜਾਨੀ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ, ਮੁਲਕਾਂ ਦੇ ਵਿੱਚ ਰਾਜਵੀਰ ਜਵੰਦਾ ਦੇ ਲਈ ਲੰਗਰ ਲਾਏ ਜਾ ਰਹੇ ਸੀ, ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਬਹੁਤ ਸਾਰਾ ਯਤਨ ਡਾਕਟਰਾਂ ਵੱਲੋਂ ਵੀ ਕੀਤਾ ਜਾ ਰਿਹਾ ਸੀ। ਪਰ ਇੱਕ ਐਸੇ ਡਾਕਟਰ ਜਿਹੜੇ ਕਿ ਡਾਕਟਰ ਦੇ ਰੂਪ ਦੇ ਵਿੱਚ ਕਹਿੰਦੇ ਜੀ ਪ੍ਰਮਾਤਮਾ ਬੌੜ ਗਏ ਨੇ। ਹੁਣ ਭਾਵੇਂ ਇਹਨੂੰ ਅਰਦਾਸਾਂ ਦੇ ਨਾਲ ਜੋੜ ਲਓ, ਚਾਹੇ ਇਹਨੂੰ ਕਿਸੇ ਮਰਜ਼ੀ ਗੱਲ ਦੇ ਨਾਲ ਜੋੜ ਲਓ, ਪਰ ਜਿਹੜਾ ਰਾਜਵੀਰ ਜਵੰਦਾ ਬੜੇ ਲੰਮੇ ਸਮੇਂ ਤੋਂ, ਯਾਨੀ ਅੱਠ ਦਸ ਦਿਨ ਹੋ ਗਏ ਨੇ, ਬਹੁਤ ਲੰਮਾ ਸਮਾਂ ਹੋ ਗਿਆ, ਵੈਂਟੀਲੇਟਰ ਤੇ ਸੀਗੇ। ਤਾਂ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਬ੍ਰੇਨ ਡੈਡ ਹੈ, ਰਾਜਵੀਰ ਜਵੰਦਾ ਦੀ ਕੰਡੀਸ਼ਨ ਬਹੁਤ ਮਾੜੀ ਹੈ। ਤਾਂ ਹੁਣ ਇੱਕ ਬਹੁਤ ਵੱਡਾ ਚਮਤਕਾਰ ਜਿਹੜਾ ਕਿ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਮੈਂ ਤੁਹਾਨੂੰ ਇੱਕ ਪ੍ਰੂਫ ਦੇ ਆਧਾਰ ਦੇ ਉੱਤੇ ਉਹ ਵੀਡੀਓ ਦਿਖਾਉਣ ਜਾ ਰਿਹਾ। ਯਾਨੀ ਪੰਜਾਬ ਦੇ ਅੰਦਰ ਇੱਕ ਸਾਡੇ ਹੀ ਪੰਜਾਬ ਦੇ ਨੌਜਵਾਨ ਡਾਕਟਰ ਜਿਨ੍ਹਾਂ ਦਾ ਇੱਕ ਬਹੁਤ ਵੱਡਾ ਮੁਕਾਮ ਹਾਸਲ ਕੀਤਾ, ਉਸ ਤੋਂ ਬਾਅਦ ਉਹਨਾਂ ਦਾ ਇੱਕ ਐਸਾ ਐਕਸਪੀਰੀਅੰਸ ਕਹਿ ਲਓ, ਚਾਹੇ ਉਹਨਾਂ ਦੀ ਟੈਕਨੀਕ ਕਹਿ ਲਓ, ਯਾਨੀ ਐਸੀ ਨੌਲੇਜ ਉਹਨਾਂ ਦੇ ਕੋਲ ਪਈ ਸੀ ਜਿਹੜੀ ਰਾਜਵੀਰ ਜਵੰਦਾ ਦੇ ਲਈ ਇੱਕ ਜ਼ਿੰਦਗੀ ਦੇਣ ਦਾ ਕੰਮ ਕਰ ਗਈ ਹੈ। ਔਰ ਹੁਣ ਪੰਜਾਬ ਦੇ ਅੰਦਰ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਫੈਨ ਨੇ ਜਾਂ ਮੁਲਕਾਂ ਤੱਕ ਸਾਡੇ ਉਹਨੂੰ ਚਾਹਣ ਵਾਲੇ ਨੇ ਜਾਂ ਨਹੀਂ ਵੀ ਚਾਹਣ ਵਾਲੇ, ਅਕਸਰ ਪੂਰੇ ਪੰਜਾਬ ਦੇ ਲੋਕ ਜਾਂ ਮੁਲਕਾਂ ਦੇ ਵਿੱਚੋਂ ਕਹਿ ਲਓ ਕਿ ਭਾਈ ਰਾਜਵੀਰ ਜਵੰਦਾ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਆ ਗਿਆ ਸੀ। ਕਹਿੰਦੇ ਜੀ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣ ਤੇ ਆਪਣੇ ਘਰ ਦੇ ਵਿੱਚ ਤਾਂ ਕਮ ਸੇ ਕਮ ਨਾ ਗਾਉਣ ਤਾਂ ਆਪਣੇ ਘਰ ਦੇ ਵਿੱਚ ਵਾਪਸੀ ਕਰ ਲੈਣ, ਕਿਉਂਕਿ ਦੋ ਬੱਚੇ ਛੋਟੇ ਛੋਟੇ ਰਾਜਵੀਰ ਜਵੰਦਾ ਦੇ ਵੀ ਹੈਗੇ ਨੇ। ਤਾਂ ਹੁਣ ਜਿਹੜੇ ਡਾਕਟਰ ਨੇ ਜ਼ਿੰਮੇਵਾਰੀ ਲੈ ਲਈ ਹੈ ਕਿ ਰਾਜਵੀਰ ਜਵੰਦਾ ਫੇਰ ਤੋਂ ਯਾਨੀ ਨੌ ਬਰ ਨੌ, ਉਸ ਤੋਂ ਬਾਅਦ ਉਹ ਤਾਂ ਇੰਨਾ ਦਾਅਵਾ ਕਰ ਚੁੱਕੇ ਨੇ, ਕਹਿੰਦੇ ਜੀ ਉਹ ਫੇਰ ਤੋਂ ਗਾਉਣ ਵੀ ਲੱਗ ਸਕਦੇ ਨੇ। ਯਾਨੀ ਪੰਜਾਬ ਦੇ ਲੋਕਾਂ ਨੂੰ ਉਮੀਦ ਤਾਂ ਇਹੀ ਹੈ ਕਿ ਰਾਜਵੀਰ ਜਵੰਦਾ ਖੜੇ ਹੀ ਹੋ ਜਾਣ, ਚਾਹੇ ਨਾ ਗਾਉਣ। ਪਰ ਇਹਨਾਂ ਦਾ ਦਾਅਵਾ ਕੀ ਹੈ ਠੀਕ ਕਰਨ ਦਾ, ਬੜੇ ਧਿਆਨ ਦੇ ਨਾਲ ਸੁਣਿਓ। ਉਸ ਤੋਂ ਬਾਅਦ ਸਾਡੀ ਵੀ ਅਪੀਲ ਹੈ ਕਿ ਪੰਜਾਬ ਦੇ ਬੱਚੇ ਬੱਚੇ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਇੱਕ ਅਪੀਲ ਕੀਤੀ ਹੈ, ਕਹਿੰਦੇ ਜੀ ਰਾਜਵੀਰ ਜਵੰਦਾ ਦੇ ਮਾਤਾ ਪਿਤਾ ਤੱਕ ਮੇਰਾ ਸੰਦੇਸ਼ਾ ਜ਼ਰੂਰ ਪਹੁੰਚਾ ਦਿਓ। ਸੁਣੋ।
ਬਾਰਾਂ ਘੰਟੇ ਤੋਂ ਲੈ ਕੇ ਬਹੱਤਰ ਘੰਟੇ ਦੇ ਵਿੱਚ ਵਿੱਚ ਹੀ ਬੋਡੀ ਨੂੰ ਇੰਪਰੂਵਮੈਂਟ ਮਿਲ ਜਾਣੀ। ਹੋ ਸਕਦਾ ਉਹਨੂੰ ਕੋਈ ਦੋ ਘੰਟੇ 'ਚ ਹੀ ਹੋਸ਼ ਆ। ਰਾਜਵੀਰ ਜਵੰਦੇ ਦੇ ਆ ਵੀ ਇਹਦਾ ਬ੍ਰੇਨ ਦਾ ਆਖਰੇ ਡਾਕਟਰ ਵੀ ਬ੍ਰੇਨ ਦਾ ਇਹਦਾ ਸਰਕਲ ਬਿਲਕੁਲ ਡੈਡ ਹੈ, ਬ੍ਰੇਨ ਨੂੰ ਖੂਨ ਦੀ ਸਪਲਾਈ ਨਹੀਂ ਹੋ ਰਹੀ। ਜੇਕਰ ਉਹਨਾਂ ਦੇ ਸੱਜੇ ਪੈਰ ਦੇ ਅੰਗੂਠੇ ਦੇ ਨਿਚਲੇ ਪਾਸੇ ਕੁਝ ਸੈਕਿੰਡ ਲਈ ਦਿਨ ਦੇ ਵਿੱਚ ਪੰਜ ਤੋਂ ਦਸ ਵਾਰੀ ਪ੍ਰੈਸ਼ਰ ਦਬਾ ਦਿੱਤਾ ਜਾਵੇ ਤਾਂ ਉਹਦੀ ਠੀਕ ਹੋਣ ਦੇ ਚਾਂਸ ਸੱਤਰ ਪਰਸੈਂਟ ਵੱਧ ਜਾਣਗੇ। ਉਹ ਦਵਾਈ ਦਾ ਮੇਰਾ ਖੁਦ ਦਾ ਤਜਰਬਾ ਹੈ। ਮੈਂ ਪੰਜ ਛੇ ਐਕਸੀਡੈਂਟ ਕੇਸ ਜੋ ਮੇਰੇ ਅੱਖਾਂ ਦੇ ਸਾਹਮਣੇ ਹੋਏ ਸਨ, ਉਹਨਾਂ ਤੇ ਮੈਂ ਵਰਤੀ ਸੀ ਤੇ ਉਹਦੇ ਤੇ ਮੈਨੂੰ ਇੱਕ ਦੋ ਮਿੰਟ ਬਾਅਦ ਹੀ ਰਿਜ਼ਲਟ ਮਿਲਿਆ ਸੀ ਕਿ ਬੇਹੋਸ਼ ਹੋਏ ਹੋਏ ਮਰੀਜ਼ ਜਿਹੜੇ ਸੀ ਉਸ ਵਕਤ ਹੀ ਉੱਠ ਕੇ ਬਹਿ ਗਏ ਸੀ।
ਤੁਹਾਨੂੰ ਕੀ ਲੱਗਦਾ, ਜਿਹੜੇ ਰਾਜਵੀਰ ਜਵੰਦਾ ਜੀ ਦੇ ਸਿਰ ਦੇ ਵਿੱਚ ਸੱਟ ਵੱਜੀ, ਉਹ ਕਿਵੇਂ ਠੀਕ ਹੋ ਸਕਦੀ ਹੈ?
ਇਹਦਾ ਜਿਹੜੀ ਰਾਜਵੀਰ ਦੀ ਸੱਟ ਆ ਨਾ, ਇਹਦੀ ਮੇਰੀ ਸੋਚ ਦੇ ਮੁਤਲਕ, ਭਾਵੇਂ ਰਿਪੋਰਟਾਂ ਤਾਂ ਮੈਂ ਨਹੀਂ ਦੇਖੀਆਂ, ਨਾ ਹੀ ਮੇਰੇ ਕੋਲ ਰਿਪੋਰਟਾਂ ਆਈਆਂ। ਜੇਕਰ ਮੇਰੇ ਕੋਲ ਰਿਪੋਰਟਾਂ ਆ ਵੀ ਜਾਂਦੀਆਂ ਤਾਂ ਵੀ ਮੈਂ ਦੇ ਦੱਸ ਸਕਦੇ ਸੀ ਆਪਾਂ। ਉਹਦੇ ਕਾਰਨ ਉਹਦੀ ਕੋਈ ਨਾ ਕੋਈ ਨਾੜੀ ਜਿਹੜੀ ਬ੍ਰੇਨ ਨੂੰ ਖੂਨ ਪਹੁੰਚਾਉਣ ਵਾਲੀ, ਉਹ ਦਬਾਈ ਹੋਈ ਹੈ।
ਜੀ।
ਜਿਵੇਂ ਆ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਨਾੜੀ ਚਿਪਕੀ ਹੋਈ ਹੈ, ਉਹਦੀ ਠੀਕ ਹੋਣ ਦੇ ਚਾਂਸ ਸੱਤਰ ਪਰਸੈਂਟ ਵੱਧ ਜਾਣਗੇ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਰਾਜਵੀਰ ਜਵੰਦਾ ਨੂੰ ਠੀਕ ਕਰਨ ਦਾ ਯਾਨੀ ਪੂਰਾ ਪੂਰਾ ਜ਼ਿੰਮੇਵਾਰੀ ਲੈ ਰਹੇ ਨੇ। ਉਹ ਕਹਿੰਦੇ ਕੀ ਨੇ, ਸਾਡੇ ਪੰਜਾਬ ਦੇ ਨੌਜਵਾਨ ਡਾਕਟਰ ਨੇ, ਉਹ ਕਹਿੰਦੇ ਜੀ ਰਾਜਵੀਰ ਜਵੰਦਾ ਦੇ ਜਿਹੜੇ ਇਸ ਵਕਤ ਡਾਕਟਰ ਇਲਾਜ ਕਰ ਰਹੇ ਨੇ, ਕਹਿੰਦੇ ਜੀ ਉਹ ਨਹੀਂ ਮੰਨਣਗੇ ਜੇਕਰ ਮੈਂ ਆਪਣੇ ਤਰੀਕੇ ਦੇ ਨਾਲ ਉਹ ਦਵਾਈ ਦਾ ਇਸਤੇਮਾਲ ਕਰਦਾ। ਇਹਨਾਂ ਨੇ ਕਿਹਾ ਕਿ ਉਹਦੀ ਜੀਭ ਦੇ ਉੱਤੇ ਧਰਨੀ ਹੈ, ਦੋ ਘੰਟਿਆਂ ਦੇ ਅੰਦਰ ਅੰਦਰ ਜਾਂ ਬਾਰਾਂ ਘੰਟਿਆਂ ਦੇ ਅੰਦਰ ਕਹਿੰਦੇ ਜੀ ਉਹਨੂੰ ਹੋਸ਼ ਆ ਜਾਣਾ, ਯਾਨੀ ਦਿਮਾਗ ਦੀ ਜਿਹੜੀ ਸਪਲਾਈ ਹੈ, ਕਹਿੰਦੇ ਜੀ ਉਹਦੀ ਕੋਈ ਨਾ ਕੋਈ ਨਾੜ ਚਿਪਕੀ ਹੋਈ ਹੈ। ਜਿਹੜੀ ਉਹ ਦਵਾਈ ਹੈ ਉਹ ਕਈ ਸਾਰੇ ਮਰੀਜ਼ਾਂ ਤੇ ਕਹਿੰਦੇ ਜੀ ਅਸੀਂ ਇਸਤੇਮਾਲ ਕਰ ਚੁੱਕੇ ਹਾਂ, ਸਾਡਾ ਐਕਸਪੀਰੀਅੰਸ ਹੈ। ਇਸ ਕਰਕੇ ਉਹਨਾਂ ਨੇ ਅਪੀਲ ਵੀ ਕੀਤੀ ਹੈ, ਕਹਿੰਦੇ ਜੀ ਸਾਡੀ ਇਹ ਵੀਡੀਓ, ਸਾਡਾ ਇਹ ਸੰਦੇਸ਼ਾ ਰਾਜਵੀਰ ਜਵੰਦਾ ਨੇ ਕਹਿੰਦੇ ਜੀ ਪਰਿਵਾਰ ਤੱਕ ਤਾਂ ਪਹੁੰਚਾਇਆ ਹੀ ਜਾਵੇ, ਪਰ ਪੰਜਾਬ ਦੇ ਉਹਨਾਂ ਡਾਕਟਰਾਂ ਤੱਕ ਵੀ ਪਹੁੰਚਾਇਆ ਜਾਵੇ। ਹੋ ਸਕਦਾ ਕਹਿੰਦਾ ਮੇਰੀ ਗੱਲ ਨੂੰ ਮੰਨ ਲੈਣ, ਕਿਉਂਕਿ ਉਹ ਡਾਕਟਰ ਮੋਹਾਲੀ ਫੋਰਟਿਸ ਹਸਪਤਾਲ ਦੇ ਨੇ, ਉਹ ਨਹੀਂ ਮੰਨਣਗੇ, ਪਰ ਉਹਨਾਂ ਨੇ ਦਾਅਵਾ ਕਰ ਦਿੱਤਾ। ਇਹ ਵੀਡੀਓ ਵਾਇਰਲ ਹੋ ਚੁੱਕੀ ਹੈ। ਤਾਂ ਪੰਜਾਬ ਦੇ ਸਾਡੇ ਜਿੰਨੇ ਵੀ ਭੈਣ ਭਰਾ, ਚਾਹੇ ਕੋਈ ਰਾਜਵੀਰ ਜਵੰਦਾ ਦਾ ਫੈਨ ਹੈ ਚਾਹੇ ਨਹੀਂ, ਮੈਂ ਵੀ ਚਾਹੂੰਗਾ ਕਿ ਇਹ ਵੀਡੀਓ ਆਪਣੀ ਜਿਹੜੀ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ ਹੈ, ਪੂਰੀ ਕਹਾਣੀ ਉਹਨਾਂ ਦੇ ਘਰ ਤੱਕ ਤਾਂ ਜਾਣੀ ਚਾਹੀਦੀ ਹੈ। ਤੇ ਉਸ ਭਰਾ ਨੂੰ ਵੀ ਅਪੀਲ ਹੈ ਜਿਹੜੇ ਡਾਕਟਰ ਨੇ ਇਹ ਵੀਡੀਓ ਦੇ ਵਿੱਚ ਬੋਲਿਆ ਸੀ ਕਿ ਭਾਈ ਮੈਂ ਉਹਨੂੰ ਬਚਾ ਸਕਦਾ, ਤਾਂ ਉਹਨੂੰ ਵੀ ਅਪੀਲ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਤਜਰਬਾ ਹੈ ਤਾਂ ਤੁਸੀਂ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਜਾ ਕੇ ਇੱਕ ਵਾਰੀ ਆਪਣੀ ਫਰਿਆਦ ਰੱਖੋ, ਹੋ ਸਕਦਾ ਕਿ ਤੁਹਾਨੂੰ ਵੀ ਮੌਕਾ ਦਿੱਤਾ ਜਾਵੇ, ਕਿਉਂਕਿ ਕੰਡੀਸ਼ਨ ਤਾਂ ਮਾੜੀ ਦੱਸ ਰਹੇ ਸੀ, ਪਰ ਹੁਣ ਜਿਹੜਾ ਮੋੜ ਆ ਨਵਾਂ ਜ਼ਿੰਦਗੀ ਦਾ, ਰਾਜਵੀਰ ਜਵੰਦਾ ਤੇ ਇਹਨੂੰ ਇਸਤੇਮਾਲ ਕਰਨਾ ਚਾਹੀਦਾ। ਪੰਜਾਬ ਦੇ ਲੋਕ ਕਮੈਂਟ ਕਰ ਰਹੇ ਨੇ, ਕਹਿੰਦੇ ਜੀ ਇਸ ਭਰਾ ਨੂੰ ਮੌਕਾ ਮਿਲਣਾ ਚਾਹੀਦਾ, ਕਿਉਂਕਿ ਪੇਸ਼ੇ ਤੋਂ ਡਾਕਟਰ ਆ ਔਰ ਬਹੁਤ ਹੀ ਸੀਨੀਅਰ ਡਾਕਟਰ ਨੇ। ਤਾਂ ਹੁਣ ਰਾਜਵੀਰ ਜਵੰਦਾ ਦਾ ਜੇਕਰ ਕੋਈ ਫੈਨ ਜਾਂ ਕੋਈ ਨਹੀਂ ਵੀ ਹੈ ਤਾਂ ਭਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ, ਕਿਉਂਕਿ ਉਹਦੇ ਪਰਿਵਾਰ ਤੱਕ ਕਮ ਸੇ ਕਮ ਇਹ ਵੀਡੀਓ ਪਹੁੰਚੇ ਤਾਂ ਉਸ ਬੰਦੇ ਦੇ ਨਾਲ ਉਹ ਖੋਜਬੀਨ ਕਰਕੇ ਸੰਪਰਕ ਸਾਧ ਲੈਣ, ਕਿਉਂਕਿ ਉਹਦੀ ਵੀ ਵੀਡੀਓ ਵਾਇਰਲ ਹੋ ਚੁੱਕੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।